ਸ਼੍ਰੀ ਮੁਕਤਸਰ ਸਾਹਿਬ ਦੇ ਅੱਜ ਖੁਰਾਕ ਸਿਵਲ ਸਪਲਾਈ ਦਫ਼ਤਰ ਦੇ ਅੱਗੇ ਮੌਜੂਦ ਹਾਂ, ਤਾਂ ਅੱਜ ਡੀਪੂ ਹੋਲਡਰਾਂ ਦੇ ਵੱਲੋਂ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਗਿਆ ਹੈ। ਕੁਝ ਮੰਗਾਂ ਨੇ ਡੀਪੂ ਹੋਲਡਰਾਂ ਦੀਆਂ। ਉਹਨਾਂ ਦਾ ਕਹਿਣਾ ਹੈ ਕਿ ਜੋ ਕਮਿਸ਼ਨ ਆ, ਕਾਫੀ ਸਮਾਂ ਹੋ ਗਿਆ ਉਹ ਨਹੀਂ ਮਿਲਿਆ ਤੇ ਜੋ ਲੋਡਿੰਗ ਤੇ ਅਨਲੋਡਿੰਗ ਦਾ ਜੋ ਹੁੰਦੇ ਪੈਸੇ ਹੁੰਦੇ ਆ, ਉਹ ਵੀ ਨਹੀਂ ਮਿਲੇ, ਤਾਂ ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਅੱਜ ਦਫ਼ਤਰ ਦੇ ਅੱਗੇ ਧਰਨਾ ਲਗਾਇਆ ਗਿਆ। ਹੋਰ ਵੀ ਕਾਫੀ ਮੰਗਾਂ ਨੇ, ਤਾਂ ਗੱਲਬਾਤ ਕਰਦੇ ਡੀਪੂ ਹੋਲਡਰਾਂ ਦੇ ਨਾਲ ਕੀ ਮੰਗਾਂ ਨੇ, ਕਿਸ ਕਾਰਨ ਉਹਨਾਂ ਦੇ ਵੱਲੋਂ ਇਹ ਧਰਨਾ ਜੋ ਅੱਜ ਲਗਾਇਆ ਗਿਆ ਹੈ।
ਮੇਰਾ ਨਾਮ ਜੀ ਅਵਤਾਰ ਸਿੰਘ ਜੀ ਫਕਰਸਰ ਜੀ, ਪ੍ਰਧਾਨ ਡੀਪੂ ਹੋਲਡਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਮੁੱਖ ਬੁਲਾਰਾ 118 ਕਾਂਝਲਾ ਗਰੁੱਪ।
ਕੀ ਕਾਰਨ ਹੈ ਜਿਹੜਾ ਅੱਜ ਧਰਨਾ ਲਾਇਆ ਗਿਆ?
ਕਾਰਨ ਇਹ ਹੈ ਕਿ ਜਿਹੜੇ ਸਾਡੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਡੀਪੂ ਹੋਲਡਰ ਹੈ, ਇਹਨਾਂ ਦੀਆਂ ਕਾਫੀ ਸਮੱਸਿਆ ਹੈਗੀਆਂ ਜਿਹੜੀਆਂ ਕਾਫੀ ਚਿਰਾਂ ਤੋਂ ਲਟਕਦੀਆਂ ਆ ਰਹੀਆਂ। ਵੱਡੀ ਸਮੱਸਿਆ ਜਿਹੜੀ ਸਾਡੀ ਹੈਗੀ ਹੈ ਠੇਕੇਦਾਰੀ ਦੀ ਹੈ, ਜਿਹੜਾ ਲੋਡ ਅਨਲੋਡ ਦਾ ਪੈਸਾ ਹੈ, ਉਹ ਸਾਡੇ ਕਈ ਸੈਂਟਰਾਂ ਦਾ ਸੱਤ ਸੱਤ, ਅੱਠ ਅੱਠ ਵਾਰੀ ਕਣਕ ਅਨਲੋਡ ਡੀਪੂ ਹੋਲਡਰ ਨੇ ਖੁਦ ਕਰਵਾ ਲਈ ਕਿ ਠੇਕੇਦਾਰ ਕਹਿੰਦਾ ਸੀ ਕਿ ਮੈਂ ਪੈਸੇ ਦੇ ਦੂੰਗਾ, ਪਰ ਅੱਜ ਤੱਕ ਉਹਨੇ ਸਾਨੂੰ ਪੈਸੇ ਨਹੀਂ ਦਿੱਤੇ ਗਏ। ਅਸੀਂ ਡੀਐਫਐਸਸੀ ਸਾਹਿਬ ਨੂੰ ਵੀ ਮਿਲੇ ਆ ਕੇ, ਉਹ ਵੀ ਜਦੋਂ ਅਸੀਂ ਆਉਂਦੇ ਆ, ਉਹ ਕਹਿ ਦਿੰਦੇ ਆ ਮੈਂ ਠੇਕੇਦਾਰ ਨੂੰ ਖਿੱਚਦਾ ਖਿੱਚਦਾ, ਪਤਾ ਨਹੀਂ ਉਹ ਕਿਹੜੇ ਚੀਜ਼ ਨਾਲ ਖਿੱਚੂਗਾ, ਹਜੇ ਤੱਕ ਸਾਨੂੰ ਉਹਦਾ ਪਤਾ ਨਹੀਂ ਲੱਗਿਆ ਗਾ। ਹਾਰ ਕੇ ਅੱਜ ਅਸੀਂ ਮਹੀਨੇ 2 ਮਹੀਨਿਆਂ ਬਾਅਦ ਅੱਕ ਕੇ ਅੱਜ ਅਸੀਂ ਡੀਐਫਐਸਸੀ ਦਫ਼ਤਰ ਦੇ ਮੂਹਰੇ ਧਰਨਾ ਲਾਇਆ, ਜਿਹਦੇ ਵਿੱਚ ਸਾਡੀਆਂ ਮੰਗਾਂ ਹਨ, ਜਿਵੇਂ ਕਿ ਦੂਜੀਆਂ ਸਟੇਟਾਂ ਦੇ ਵਿੱਚ 300 ਰੁਪਈਆ ਕੁਆਂਟਲ ਮਿਲਦਾ, ਜਿੱਥੇ ਜਿਹੜੀ ਇਹ ਸਾਡੇ ਪੰਜਾਬ ਦੇ ਵਿੱਚ ਝਾੜੂ ਸਰਕਾਰ ਆਈ ਹੈ, ਜਿੱਥੇ ਦਿੱਲੀ ਸਰਕਾਰ ਹੈ ਉੱਥੇ ਵੀ 300 ਰੁਪਈਆ ਹੈ, ਹਰਿਆਣੇ 'ਚ ਵੀ ਹੈ, ਪਰ ਸਾਡੇ 47 ਰੁਪਈਏ ਦੇ ਰਹੇ ਕੁਆਂਟਲ ਦਾ, ਜਿਹੜਾ ਕਿ ਨਾਮ ਮਾਤਰ ਹੈ। ਇਸੇ ਤਰੀਕੇ ਨਾਲ ਜਿਵੇਂ ਕਣਕ ਹੈ, ਸਾਨੂੰ ਜੋ ਗੋਡਾਊਨਾਂ ਦੇ ਵਿੱਚੋਂ ਕਣਕ ਆਉਂਦੀ ਹੈ, ਉਦੋਂ ਉਹਦਾ ਮੋਚਰ 25-25% ਮੋਚਰ ਹੁੰਦਾ ਉਹਦਾ, ਪਰ ਜਦੋਂ ਦਾਣਾ ਮੰਡੀ ਦੇ ਵਿੱਚੋਂ ਕਿਸਾਨ ਦੇ ਕੋਲੋਂ ਕਣਕ ਲਈ ਜਾਂਦੀ ਹੈ, ਉਦੋਂ ਇਹੀ ਸਾਡੇ ਭਰਾ ਇੰਸਪੈਕਟਰ 12% ਮੋਚਰ ਤੋਂ ਵੱਧ ਕਣਕ ਬੋਰੀ ਦੇ ਵਿੱਚ ਪਾ ਕੇ ਇਹ ਕੰਡੇ ਤੇ ਤੋਲਦੇ ਆ, 50 ਕਿਲੋ 500 ਗ੍ਰਾਮ। ਔਰ ਜਦੋਂ ਸਾਡੇ ਡੀਪੂ ਹੋਲਡਰ ਕੋਲੇ ਉਹ ਕਣਕ ਆਉਂਦੀ ਹੈ ਤੇ ਉਹ ਉਸੇ ਗੱਟੇ ਦੇ ਵਿੱਚ 52 52, 53 53 ਕਿਲੋ ਕਣਕ ਬਣ ਜਾਂਦੀ ਹੈ। ਪਤਾ ਨਹੀਂ ਇਹਨਾਂ ਦੇ ਕੋਲੇ ਕਿਹੜੀ ਜਾਦੂ ਦੀ ਛੜੀ ਹੈ, ਉਹ ਕਣਕ ਵੱਧ ਜਾਂਦੀ ਹੈ ਔਰ ਸਾਡੇ ਡੀਪੂ ਹੋਲਡਰ ਦੀ ਉਹ ਕਣਕ ਸਾਰੀ ਘਟ ਜਾਂਦੀ ਹੈ। ਇਸ ਤਰੀਕੇ ਨਾਲ ਕਈ ਮੰਗਾਂ ਸਾਡਾ, ਜਿਵੇਂ 13 ਮਹੀਨਿਆਂ ਦਾ ਕਮਿਸ਼ਨ ਆਇਆ ਜਿਹੜਾ ਸਾਡਾ ਕਈ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਪੈ ਗਿਆ, ਸਾਡਾ ਅੱਜ ਤੱਕ ਇੱਕ ਫੁੱਕੀ ਕੌੜੀ ਨਹੀਂ ਪਾਈ ਏ। ਪਿਛਲੇ ਦਿਨਾਂ ਦੇ ਵਿੱਚ ਕੋਈ ਸਰਕਾਰ ਦਾ ਹੁਕਮ ਸੀਗਾ ਕਿ 25% ਤੁਹਾਡਾ ਜਿਹੜਾ ਮਨੀ ਜਿਹੜਾ ਪੈਸਾ ਕਮਿਸ਼ਨ ਆ ਉਹ ਕੱਟ ਦੇਵਾਂਗੇ ਜੇ ਤੁਸੀਂ ਬੋਰੀਆਂ ਜਮ੍ਹਾਂ ਕਰਾਓਗੇ। ਉਸ ਤੋਂ ਬਾਅਦ ਡੀਪੂ ਹੋਲਡਰਾਂ ਨੇ ਬੋਰੀਆਂ ਜਮ੍ਹਾਂ ਕਰਾਤੀਆਂ। ਅੱਜ ਉਹ ਵੀ ਸਾਲ 2 ਸਾਲ ਹੋ ਗਏ ਆ, ਸਾਨੂੰ 25% ਦਾ ਜਿਹੜਾ ਪੈਸਾ ਸਾਨੂੰ ਨਹੀਂ ਮਿਲਿਆ। ਪਿੱਛੇ ਅਸੀਂ ਦਾਲ ਵੰਡੀ ਸੀਗੀ ਕਰੋਨਾ ਦੌਰਾਨ। ਸਾਡੇ ਡੀਪੂ ਹੋਲਡਰ ਉਹ ਯੋਧੇ ਹਨ, ਜਦੋਂ ਕਿ ਕਰੋਨਾ ਦੌਰਾਨ ਕੋਈ ਭਾਈ ਨੂੰ ਭਾਈ ਨਹੀਂ ਪੁੱਛਦਾ ਸੀ, ਧੀ ਨੂੰ ਮਾਂ ਨਹੀਂ ਪੁੱਛਦੀ ਸੀ, ਪੁੱਤ ਨੂੰ ਪਿਓ ਨਹੀਂ ਪੁੱਛਦਾ ਸੀ। ਤੇ ਉਸ ਟਾਈਮ ਦੇ ਉੱਤੇ ਸਾਡੇ ਜਿਹੜੇ ਡੀਪੂ ਹੋਲਡਰ ਹੈ, ਸੇਵਾਦਾਰ, ਇਹਨਾਂ ਨੇ ਰਸੋਈਆਂ ਤੱਕ ਆਟਾ, ਦਾਲ, ਕਣਕ ਪਹੁੰਚਾਈ ਹੈ ਉਸ ਬਿਮਾਰੀ ਦੇ ਨਾਲ ਲੜਨ ਵਾਸਤੇ। ਪਰ ਜਿਹੜੇ ਸਰਕਾਰੀ ਮੁਲਾਜ਼ਮ ਸੀ 2-2, 3-3 ਲੱਖ ਰੁਪਈਆ ਤਨਖਾਹ ਲੈਂਦੇ ਸੀ, ਉਹਨਾਂ ਦਾ ਸਰਕਾਰ ਨੇ ਬਿਮਾਰ ਹੋਣ ਤੇ ਜਾਂ ਮਰਨ ਦੇ ਉੱਤੇ 50-50 ਲੱਖ ਰੁਪਈਆ ਦਾ ਬੀਮਾ ਕੀਤਾ ਸੀਗਾ। ਔਰ ਸਾਡੇ ਡੀਪੂ ਹੋਲਡਰ ਵੀਰ ਹਰ ਰਸੋਈ ਤੱਕ ਘਰ ਘਰ ਇਹਨਾਂ ਨੇ ਕਣਕ, ਆਟਾ, ਦਾਲ ਪਹੁੰਚਾਈ ਹੈ। ਉਹਨਾਂ ਉਸ ਬਿਮਾਰੀ, ਭਿਆਨਕ ਬਿਮਾਰੀ ਦੇ ਦੌਰਾਨ ਇਹਨਾਂ ਦੀ ਇੱਕ ਫੁੱਕੀ ਦੋ ਪਕੌੜੀ ਦਾ ਇਹਨਾਂ ਨੇ ਕੋਈ ਸਾਡਾ ਬੀਮਾ ਨਹੀਂ ਕੀਤਾ ਕਿ ਜਿਹੜੇ ਸਾਡੇ ਸਾਥੀ, ਸਾਡੇ ਜ਼ਿਲ੍ਹੇ ਦੇ ਵਿੱਚ 8-9 ਸਾਥੀ ਮਰ ਚੁੱਕੇ ਆ ਡੀਪੂ ਹੋਲਡਰ, ਨਾ ਤਾਂ ਉਹਨਾਂ ਦਾ ਡੀਪੂ ਉਹਦੇ ਪਰਿਵਾਰ ਨੂੰ ਦਿੱਤਾ ਗਿਆ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਵੇਂ ਨੰਬਰਦਾਰੀ ਸਿਸਟਮ ਜਾਂ ਹੋਰ ਸਿਸਟਮ ਹੈਗਾ, ਸਾਡੇ ਜਿਹੜੇ ਡੀਪੂ ਆ, ਸਾਡੇ ਬਜ਼ੁਰਗ ਆ ਜਿਹੜੇ, ਉਹਨਾਂ ਦੇ ਅਗਾਂਹ ਅੱਗੇ ਪਰਿਵਾਰ ਨੂੰ ਉਹ ਡੀਪੂ ਦਿੱਤੇ ਜਾਣ ਤੇ ਉਹਨਾਂ ਦਾ ਬੀਮਾ ਜਿਵੇਂ ਸਰਕਾਰੀ ਮੁਲਾਜ਼ਮ ਦਾ ਬੀਮਾ ਕੀਤਾ ਜਾਂਦਾ, ਉਸ ਤਰੀਕੇ ਨਾਲ ਜਿਵੇਂ ਕਰੋਨਾ ਦੇ ਵਿੱਚ ਸਾਡੇ ਡੀਪੂ ਹੋਲਡਰਾਂ ਦੀ ਡੈਥ ਹੋ ਗਈ ਹੈ, ਉਹਨਾਂ ਨੂੰ ਉਹ ਬੀਮਾ ਦਿੱਤਾ ਜਾਵੇ ਔਰ ਬਣਦੀ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਤੇ ਉਹਦਾ ਡੀਪੂ ਜਿਹੜਾ ਉਹਦੇ ਪਰਿਵਾਰ ਦੇ ਉੱਤੇ ਸ਼ਿਫਟ ਕੀਤਾ ਜਾਵੇ।
ਜਿਹੜੇ ਤੁਸੀਂ ਪੈਸੇ ਕਹਿੰਦੇ ਕਮਿਸ਼ਨ ਦੇ ਆ ਜਾਂ ਅਨਲੋਡਿੰਗ ਦੇ ਹੈਗੇ ਆ, ਕਿੰਨੇ ਕੁ ਪੈਸੇ ਖੜੇ ਆ ਔਰ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ?
ਇਹ ਜੀ ਜਿਹੜਾ ਸਾਡਾ 25% ਵਾਲਾ ਨੂੰ ਤਾਂ 2-3 ਸਾਲ ਹੋ ਗਏ ਜੀ। ਜਿਹੜਾ ਲੋਡ ਸਾਡੇ ਅਨਲੋਡ ਦਾ ਹੈਗਾ ਜੀ, ਉਹਨੂੰ ਸਾਲ ਤੋਂ ਉੱਤੇ ਹੋ ਗਿਆ ਜੀ। ਉਹ ਸਾਡਾ ਹੈਗਾ ਜੀ 7-8 ਵਾਰੀ ਦਾ ਹੈਗਾ ਜੀ। ਮਲੋਟ ਸੈਂਟਰ ਹੈ ਜੀ, ਮਿੱਡਾ ਸੈਂਟਰ ਹੈ ਜੀ, ਉਹ ਕਰੋਨਾ ਕਾਲ ਦੇ ਦੌਰਾਨ ਹੀ ਅੱਧਾ ਹੀ ਇਹ ਲਵਾਇਆ ਜਿਹੜਾ। ਹੋਰ ਵੀ ਸਾਡੇ ਸੈਂਟਰ ਹੈਗੇ ਆ ਜੀ। ਤੇ ਇਸੇ ਤਰੀਕੇ ਨਾਲ ਜਿਹੜਾ ਹੁਣ ਅਸੀਂ ਚੰਡੀਗੜ੍ਹ ਧਰਨਾ ਦੇ ਕੇ ਸਾਡੇ ਸੁਖਵਿੰਦਰ ਸਿੰਘ ਜੀ ਕਾਂਝਲਾ ਸਾਹਿਬ ਜੀ ਨੇ ਸਾਰੇ ਪੰਜਾਬ ਨੂੰ ਸੱਦਾ ਦਿੱਤਾ ਸੀਗਾ। ਉੱਥੇ ਅਸੀਂ ਡਾਇਰੈਕਟੋਰੇਟ ਦੇ ਵਿੱਚ ਧਰਨਾ ਦਿੱਤਾ ਸੀਗਾ ਕਿ ਸਾਡਾ ਕਮਿਸ਼ਨ 15 ਮਹੀਨਿਆਂ ਦਾ ਦਿੱਤਾ ਜਾਵੇ, 13 ਮਹੀਨਿਆਂ ਵਾਲਾ। ਉਹ ਸਰਕਾਰ ਨੇ ਤਾਂ ਭੇਜ ਦਿੱਤਾ ਹੈ, ਪਰ ਸਾਡੇ ਜਿਹੜੇ ਮੁਕਤਸਰ ਦੇ ਡੀਪੂ ਡੀਐਫਐਸਸੀ ਸਾਹਿਬ ਹੈ, ਉਹ ਸਰਕਾਰ ਦੇ ਖਾਤੇ 'ਚ ਪਤਾ ਨਹੀਂ ਕਿਉਂ ਰੱਖੀ ਬੈਠੇ ਆ, ਪਤਾ ਨਹੀਂ ਉਹਨਾਂ ਨੂੰ ਕੀ ਲਾਲਚ ਹੈ ਸਰਕਾਰ ਨੂੰ ਕੋਈ, ਪਤਾ ਨਹੀਂ ਉਹ ਬੈਨੀਫਿਟ ਦੇਣਾ ਚਾਹੁੰਦੇ ਆ ਵੀ ਉਹਦੇ ਖਾਤੇ 'ਚ ਪੈਸੇ ਪਏ ਰਹਿਣਗੇ। ਪਤਾ ਨਹੀਂ ਕੀ ਗੱਲ ਹੈ ਕਿ ਸਾਡੇ ਲੋਕਾਂ ਨੇ ਕਰੋਨਾ ਦੌਰਾਨ ਇਹ ਕਣਕ ਵੰਡੀ ਸੀਗੀ ਤੇ ਅੱਜ ਕਰੋਨਾ ਬਿਮਾਰੀ ਨੂੰ 3 ਸਾਲ ਹੋ ਗਏ ਟੱਪੀ ਨੂੰ, ਤੇ ਸਾਡੇ ਉਹ ਡੀਪੂ ਹੋਲਡਰ ਨੂੰ ਹਜੇ ਤੱਕ ਸਾਡਾ ਜਿਹੜਾ ਕਮਿਸ਼ਨ ਹੈ ਉਹ ਮਿਲਿਆ ਨਹੀਂ ਗਾ। ਸਾਡੇ ਜਿਹੜੇ ਡੀਪੂ ਹੋਲਡਰ ਦਾ ਚੁੱਲ੍ਹਾ ਬਹੁਤ ਠੰਡਾ ਹੋਇਆ ਪਿਆ ਹੈ। ਉਹਨਾਂ ਨੇ ਜਵਾਕਾਂ ਦੀ ਪੜ੍ਹਾਈ ਦੀ ਫੀਸਾਂ ਭਰਨੀਆਂ, ਬਿਜਲੀ ਦੇ ਬਿੱਲ ਭਰਨੇ ਆ, ਹੋਰ ਬਹੁਤ ਮੁਸੀਬਤਾਂ ਘਰ ਦੇ ਵਿੱਚ।
ਗੱਲਬਾਤ ਹੋਈ ਹੈ ਵੀ
ਗੱਲਬਾਤ ਜੀ ਅਸੀਂ ਆਹ 2 ਮਹੀਨਿਆਂ ਦੇ ਵਿੱਚ 7 ਤੋਂ 8 ਵਾਰੀ ਆ ਕੇ ਸਾਡੇ ਸਾਥੀਆਂ ਸਣੇ ਅਸੀਂ ਮਿਲ ਚੁੱਕੇ ਹਾਂ, ਪਰ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਜਾਂਦੀ, ਸਾਨੂੰ ਖੁਸ਼ ਕਰਕੇ ਭੇਜ ਦਿੱਤਾ ਜਾਂਦਾ ਵੀ ਮੈਂ ਠੇਕੇਦਾਰ ਨੂੰ ਖਿੱਚਦਾ ਜੀ, ਹੁਣੇ ਤੁਹਾਡੇ ਖਾਤਿਆਂ 'ਚ ਪੈਸੇ ਪਾਊਗਾ, ਹੁਣੇ ਤੁਹਾਨੂੰ ਦੇਊਗਾ ਜੀ, ਹੁਣੇ ਅਸੀਂ ਸਰਕਾਰ ਵਾਲੇ ਪੈਸੇ ਪਾ ਦਿੰਦੇ ਹਾਂ ਜੀ ਤੁਹਾਨੂੰ ਜੀ। ਪਰ ਹਾਰ ਕੇ ਅਸੀਂ ਅੱਜ 15-20 ਦਿਨਾਂ ਤੋਂ ਬਾਅਦ ਅੱਜ ਅਸੀਂ ਸਾਰੇ ਮੁਕਤਸਰ ਜ਼ਿਲ੍ਹੇ ਦੇ ਡੀਪੂ ਹੋਲਡਰ ਇੱਥੇ ਆਪਦਾ ਰੋਸ ਧਰਨਾ ਕਰਨ ਵਾਸਤੇ ਆਏ ਹਾਂ, ਸ਼ਾਂਤੀ ਨਾਲ ਚੇਤਾਵਨੀ ਦੇਣ ਵਾਸਤੇ ਆਏ ਹਾਂ। ਜੇ ਅੱਜ ਸਾਡੀ ਮੰਗਾਂ ਨਾ ਮੰਨੀਆਂ ਇਹਨਾਂ ਨੇ, ਨਾ ਕੋਈ ਸਾਨੂੰ ਹੁੰਗਾਰਾ ਨਾ ਦਿੱਤਾ, ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਇੱਥੇ ਭੁੱਖ ਹੜਤਾਲ ਤੇ ਇਸੇ ਦਫ਼ਤਰ ਦੇ ਮੂਹਰੇ ਬੈਠਾਂਗੇ, ਪੱਕਾ ਧਰਨਾ ਲਾ ਕੇ ਬੈਠਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ, ਓਨਾ ਚਿਰ ਨਹੀਂ ਉੱਠਾਂਗੇ। ਅਸੀਂ ਸੈਂਟਰ ਵਾਈਜ਼ ਧਰਨਾ ਦੇਵਾਂਗੇ। ਸਾਡੇ ਮੁਕਤਸਰ ਜ਼ਿਲ੍ਹੇ ਦੇ 8 ਸੈਂਟਰ ਹੈ, 8 ਸੈਂਟਰ ਦੋ ਦੋ ਦਿਨ ਦਾ ਧਰਨਾ ਦੇਵਾਂਗੇ, ਅਸੀਂ ਪੱਕਾ ਧਰਨਾ ਰੱਖਾਂਗੇ ਇੱਥੇ।
ਡੀਪੂ ਹੋਲਡਰਾਂ ਦੇ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਜੋ ਕਮਿਸ਼ਨ ਹੈ ਉਹ ਕਾਫੀ ਸਮਾਂ ਹੋ ਗਿਆ ਉਹ ਨਹੀਂ ਮਿਲਿਆ। ਤਾਂ ਜੋ ਕਹਿ ਦਈਏ ਕਿ ਅਨਲੋਡਿੰਗ ਜਾਂ ਲੋਡਿੰਗ ਦਾ ਖਰਚਾ ਇਹਨਾਂ ਦੇ ਵੱਲੋਂ, ਡੀਪੂ ਹੋਲਡਰਾਂ ਦੇ ਵੱਲੋਂ ਦਿੱਤਾ ਗਿਆ ਸੀ, ਪਰ ਠੇਕੇਦਾਰ ਦੇ ਵੱਲੋਂ ਇਹਨਾਂ ਦਾ ਕਹਿਣਾ ਕਿ ਪੈਸੇ ਆ ਜੋ ਉਹ ਡੀਪੂ ਹੋਲਡਰਾਂ ਨੂੰ ਨਹੀਂ ਮਿਲੇ। ਤਾਂ ਕਾਫੀ ਵਾਰ ਗੱਲਬਾਤ ਕੀਤੀ ਹੈ, ਲੇਕਿਨ ਉਹ ਪੈਸੇ ਫਿਲਹਾਲ ਹਜੇ ਤੱਕ ਨਹੀਂ ਦਿੱਤੇ ਗਏ। ਤਾਂ ਹੋਰ ਵੀ ਕਾਫੀ ਮੰਗਾਂ ਨੇ ਜਿਨ੍ਹਾਂ ਦੇ ਕਾਰਨ ਇਹਨਾਂ ਦੇ ਵੱਲੋਂ ਅੱਜ ਧਰਨਾ ਲਗਾਇਆ ਗਿਆ। ਤਾਂ ਇਸੇ ਸਬੰਧ ਦੇ ਵਿੱਚ ਡੀਐਫਐਸਓ ਦੇ ਨਾਲ ਗੱਲਬਾਤ ਕਰਨੀ ਚਾਹੀ ਸੀਗੀ, ਤਾਂ ਉਹ ਇੱਥੇ ਮੌਜੂਦ ਨਹੀਂ। ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਬਾਹਰ ਗਿਆ ਹੋਇਆ, ਤਾਂ ਆ ਕੇ ਗੱਲਬਾਤ ਕਰਾਂਗਾ। ਤਾਂ ਫਿਲਹਾਲ ਹੁਣ ਦੇਖਣ ਵਾਲਾ ਹੋਵੇਗਾ ਕਿ ਕਦ ਇਹਨਾਂ ਦਾ ਮਸਲਾ ਹੱਲ ਹੁੰਦਾ ਤੇ ਕਦ ਇਹ ਧਰਨਾ ਹੈ ਜੋ ਡੀਪੂ ਹੋਲਡਰਾਂ ਦੇ ਵੱਲੋਂ ਚੱਕਿਆ ਜਾਂਦਾ ਹੈ। ਸ਼੍ਰੀ ਮੁਕਤਸਰ ਸਾਹਿਬ ਤੋਂ ਦੇਸ਼ ਹਿੱਤ ਲਈ ਬੂਟਾ ਸਿੰਘ ਦੀ ਰਿਪੋਰਟ।